harbans kaur ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਬੀ harbans kaur ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਡਮ harbans kaur ਜੀ ਦੀ ਮੌਤ ਉਪਰੰਤ ਉਹਨਾਂ ਦਾ ਸਰੀਰ ਮੈਡੀਕਲ ਖੋਜਾਂ ਲਈ ਪ੍ਰਦਾਨ। ਮੈਡਮ harbans kaur ਜੀ ਵਿਗਿਆਨਕ ਸੋਚ ਦੇ ਧਾਰਨੀ ਸਨ। ਉਹਨਾਂ ਦੀ ਦਿਲੀ ਇੱਛਾ ਸੀ ਕਿ ਮੌਤ ਉਪਰੰਤ ਉਹਨਾਂ ਦਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕੀਤਾ ਜਾਵੇ। ਮੈਡਮ harbans kaur ਜੀ ਦੇ ਜੀਵਨ 'ਤੇ ਝਾਤ ਮਾਰਦੇ ਹਾਂ ਤਾਂ ਮੈਡਮ harbans kaur ਜੀ ਦਾ ਜਨਮ ਨਗਦੀਪੁਰ ਹੁਸ਼ਿਆਰਪੁਰ ਵਿਖੇ ਹੋਇਆ ਅਤੇ ਮੁੱਢਲੀ ਸਿੱਖਿਆ ਨਗਦੀਪੁਰ ਹੁਸ਼ਿਆਰਪੁਰ ਤੋਂ ਹੀ ਪ੍ਰਾਪਤ ਕੀਤੀ। ਫਿਰ ਛੱਬੀ ਨੌ ਉੱਨੀ ਸੌ ਚੁਰਾਸੀ ਨੂੰ ਮਾਸਟਰ ਸੁਖਦੇਵ phagwara ਜੀ ਨਾਲ ਉਹਨਾਂ ਦਾ ਵਿਆਹ ਹੋਇਆ। ਆਰਟ ਐਂਡ ਕਰਾਫਟ the course ਵੀ ਵਿਆਹ ਤੋਂ ਬਾਅਦ ਮਾਸਟਰ ਸੁਖਦੇਵ phagwara ਜੀ ਦੇ ਸਹਿਯੋਗ ਨਾਲ ਕੀਤਾ। ਉੱਨੀ ਸੌ ਚੁਰਾਨਵੇਂ ਨੂੰ ਡਰਾਇੰਗ ਅਧਿਆਪਕ ਦੀ ਨੌਕਰੀ ਜੁਆਇਨ ਕੀਤੀ। ਇਹਨਾਂ ਦੀ ਬੇਟੀ ਡਾਕਟਰ ਨਵਕਿਰਨ, ਜੋ ਕਿੱਤੇ ਦੇ ਤੌਰ 'ਤੇ ਇੱਕ ਡਾਕਟਰ ਹੈ, ਅਤੇ ਬੇਟਾ ਨਵਦੀਪ ਆਸਟ੍ਰੇਲੀਆ ਵਿਖੇ ਰਹਿੰਦਾ ਹੈ। ਇਹਨਾਂ ਦੋਵਾਂ ਬੱਚਿਆਂ ਨੂੰ ਸੈਟਲ ਕਰਨ ਵਿੱਚ ਵੀ ਵੱਡਾ ਯੋਗਦਾਨ harbans kaur ਜੀ ਦਾ ਹੈ। ਮੈਡਮ harbans kaur ਜੀ ਮਿੱਠ ਬੋਲੜੇ ਸੁਭਾਅ ਦੇ ਮਾਲਕ ਸਨ ਅਤੇ ਸਮਾਜਿਕ ਕਾਰਜਾਂ ਵਿੱਚ ਅਤੇ ਤਰਕਸ਼ੀਲ ਲਹਿਰ ਵਿੱਚ ਵੀ ਵੱਡਮੁੱਲਾ ਯੋਗਦਾਨ ਉਹਨਾਂ ਪਾਇਆ। ਮਾਸਟਰ ਸੁਖਦੇਵ phagwara ਵੀ ਮੈਡਮ harbans kaur ਜੀ ਦੀ ਬਦੌਲਤ ਹੀ ਤਰਕਸ਼ੀਲ ਸੁਸਾਇਟੀ ਪੰਜਾਬ ਲਈ ਕਾਰਜ ਕਰਦੇ ਆ ਰਹੇ ਹਨ, ਕਿਉਂਕਿ ਮੈਡਮ ਜੀ ਘਰ-ਬਾਰ ਸੰਭਾਲਦੇ ਰਹੇ ਅਤੇ ਤੇ ਮਾਸਟਰ ਜੀ ਤਰਕਸ਼ੀਲ ਲਹਿਰ ਵਿੱਚ ਯੋਗਦਾਨ ਪਾ ਰਹੇ ਹਨ। ਲਗਭਗ ਚਾਰ ਕੁ ਸਾਲ ਪਹਿਲਾਂ ਇੱਕ ਨਾਮੁਰਾਦ ਬਿਮਾਰੀ ਨੇ ਘੇਰਾ ਪਾ ਲਿਆ ਸੀ। ਬਿਮਾਰੀ ਨਾਲ ਜੂਝਦੇ ਰਹੇ, ਲੜਦੇ ਰਹੇ ਅਤੇ ਬਿਮਾਰੀ ਨੇ ਪਰਿਵਾਰ ਦਾ ਅਤੇ ਤਰਕਸ਼ੀਲ ਲਹਿਰ ਦਾ ਵੀ ਬੜਾ ਨੁਕਸਾਨ ਕੀਤਾ। ਆਖਰਕਾਰ ਬਾਰਾਂ ਅਪ੍ਰੈਲ ਦੀ ਰਾਤ ਨੂੰ ਸਦੀਵੀ ਵਿਛੋੜਾ ਦੇ ਗਏ। ਫਿਰ ਤੇਰ੍ਹਾਂ ਅਪ੍ਰੈਲ ਨੂੰ ਕਾਫਲੇ ਦੇ ਰੂਪ ਵਿੱਚ ਜਾ ਕੇ ਸੀ ਐਮ ਸੀ ਹਸਪਤਾਲ ਲੁਧਿਆਣਾ ਨੂੰ ਸਰੀਰ ਉਹਨਾਂ ਦਾ ਪ੍ਰਦਾਨ ਕੀਤਾ ਗਿਆ। ਉਹਨਾਂ ਦੀ ਅੰਤਿਮ ਇੱਛਾ ਪੂਰੀ ਹੋ ਗਈ। ਤਰਕਸ਼ੀਲ ਸੁਸਾਇਟੀ ਪੰਜਾਬ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। TARKSHEEL TV ਲਈ ਜਸਵਿੰਦਰ phagwara ਦੀ ਵਿਸ਼ੇਸ਼ ਰਿਪੋਰਟ।
ਇੱਕ ਸਾਲ ਦੇ ਵਿੱਚ ਇੱਕ ਡਾਕਟਰ ਦੀ ਪ੍ਰੈਕਟਿਸ ਨੂੰ ਅਗਰ ਸਿਰਫ ਦਸ ਹਜ਼ਾਰ ਅਸੀਂ ਗਿਣਦੇ ਹਾਂ ਕਿ ਦਸ ਹਜ਼ਾਰ ਬੰਦਾ ਆਪਣੀ ਜ਼ਿੰਦਗੀ 'ਚ ਦੇਖੂਗਾ, ਉਹ ਲੱਖਾਂ ਦੇਖ ਲੈਂਦਾ ਵੈਸੇ, ਤਾਂ ਤੁਸੀਂ ਆਪ ਲਗਾ ਸਕਦੇ ਹੋ ਕਿ ਉਹ ਸੌ ਡਾਕਟਰ ਘੱਟੋ ਘੱਟ ਇੱਕ ਲੱਖ ਬੰਦੇ ਨੂੰ ਦੇਖੇਗਾ। ਪਰ ਉਸ ਤੋਂ ਬਾਅਦ ਦਸ ਬੈਚ ਵੀ ਅਗਰ ਕੱਢੀਏ ਇਸੀ ਬਾਡੀ ਤੋਂ ਤਾਂ ਦਸ ਲੱਖ ਦੀ ਐਵਰੇਜ ਹੈ। ਤੇ ਜੇ ਦਸ ਲੱਖ ਦੀ ਐਵਰੇਜ ਦੇਖੀ ਜਾਵੇ, ਜਿੰਦੇ ਜੀ ਬੰਦੇ ਨੇ ਕਦੀ ਦਸ ਲੱਖ ਬੰਦਿਆਂ ਦਾ ਕਦੀ ਕੋਈ ਵਾਧਾ ਨਹੀਂ ਕੀਤਾ ਹੁੰਦਾ ਜਿੰਦੇ ਜੀ, ਪਰ ਉਹ ਮਰਨ ਤੋਂ ਬਾਅਦ ਇਹ ਚੀਜ਼ ਕਰ ਰਿਹਾ ਕਿ ਉਹ ਦੁਨੀਆ ਨੂੰ ਵਾਧਾ ਦੇ ਕੇ ਜਾ ਰਿਹਾ, ਦੁਨੀਆ ਨੂੰ ਆਪਣੇ ਵੱਲੋਂ ਦਾਨ ਕਰਕੇ ਜਾ ਰਿਹਾ, ਦੁਨੀਆ ਨੂੰ ਅੱਗੇ ਆਪਣਾ ਕਹਿ ਸਕਦੇ ਹਾਂ ਕਿ ਆਪਣਾ ਮਹਾਨ ਕੰਮ ਸਾਬਤ ਕਰਕੇ ਜਾ ਰਿਹਾ, ਜਿਨ੍ਹਾਂ ਦੀ ਗਿਣਤੀ ਉਹਦੀ ਜ਼ਿੰਦਗੀ 'ਚ ਜੀਂਦੇ ਜੀ ਇੰਨੇ ਬੰਦਿਆਂ ਨੂੰ ਮਿਲਣ ਦੀ ਨਹੀਂ ਹੁੰਦੀ, ਜਿੰਨਿਆਂ ਨੂੰ ਆਪਣੀ ਉਹ ਇਸ ਦਾਨ ਦੇ ਰਾਹੀਂ ਉਹਨਾਂ ਦੀ ਮਦਦ, ਉਹਨਾਂ ਦੇ ਕੋਈ ਅੱਗੇ ਵਧਣ ਦੇ ਕਾਰਿਆਂ 'ਚ ਕਰਦਾ।
ਅਕਸਰ ਸੁਸਾਇਟੀ ਬਾਰੇ ਸਾਡੇ ਸਮਾਜ ਦੇ ਵਿੱਚ ਇਹ ਪਾ ਲਿਆ ਜਾਂਦਾ ਕਿ ਰੱਬ ਨੂੰ ਨਹੀਂ ਮੰਨਦੇ ਜਾਂ ਕੋਈ ਹੋਰ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਆ। ਮੈਨੂੰ ਲੱਗਦਾ ਕਿ ਤਰਕਸ਼ੀਲ ਲੋਕ ਜਿਹੜਾ ਜਿੰਨਾ ਬੰਦੇ ਨੂੰ ਪ੍ਰੇਮ ਕਰਦੇ ਆ, ਜਿੰਨਾ ਕੁਦਰਤ ਨੂੰ ਪ੍ਰੇਮ ਕਰਦੇ ਆ, ਸ਼ਾਇਦ ਇਹ ਸਿਰਾ ਆ ਜਾਂਦੇ ਆ।
ਤਰਕਸ਼ੀਲ ਲੋਕ ਕੁਦਰਤ ਨੂੰ, ਕੁਦਰਤ ਦੇ ਜੀ ਅਸੀਂ ਆ ਜੀ ਹੈਗੇ। ਹਰ ਜੀਵ ਨੂੰ, ਜੰਤੂ ਨੂੰ, ਕੀੜੇ ਨੂੰ, ਮਕੌੜੇ ਨੂੰ, ਧਰਤੀ ਨੂੰ, ਸੂਰਜ ਨੂੰ, ਚੰਦ ਨੂੰ, ਚੰਦਰਮੇ ਨੂੰ, ਤਾਰਿਆਂ ਨੂੰ, ਮੈਨੂੰ ਲੱਗਦਾ ਮੈਂ ਨਾ ਸਿਰੇ ਦਾ ਪ੍ਰੇਮ ਕਰਨ ਵਾਲੇ ਲੋਕ ਜਿਹੜੇ ਆ ਉਹ ਤਰਕਸ਼ੀਲ ਆ। ਇਸ ਕਰਕੇ ਇਹਨਾਂ ਨੇ ਕਾਰਜ ਲਿਆ ਕਿ ਬੜਾ ਔਖਾ ਹੁੰਦਾ ਇਹ ਕੰਮ ਜਦੋਂ ਅਸੀਂ ਆਪਣੇ ਉਸ ਜੀ ਨੂੰ, ਇਹ ਜੀ ਹਰਬੰਸ ਭੈਣ ਜੀ ਉਹ ਜੀ ਕਹਿੰਦਾ ਜੀ, ਇਹਦੇ ਤੋਂ ਪਹਿਲਾਂ ਬਹੁਤ ਸਾਰੇ ਜੀ ਜਿਹੜੇ ਆ ਪਿਆਰੇ ਜੀ ਆ, ਉਹ ਐਸੇ ਤਰ੍ਹਾਂ ਬੋਡੀ 'ਚ ਦਿੱਤੀਆਂ ਗਈਆਂ ਜਦੋਂ ਇਹ ਦੁੱਖ ਮਨ ਚ ਲੈ ਕੇ ਵੀ ਸਾਡੇ ਸਾਡੇ ਤੇ ਦੁੱਖ ਆਇਆ, ਪਰ ਉਹ ਦੁੱਖ ਨੂੰ ਜਿਹੜਾ ਬਦਲ ਕੇ ਫਿਰ ਲੋਕ ਹਿੱਤਾਂ ਵਾਸਤੇ ਗੱਲ ਜਿਹੜੀ ਆ ਉਹ ਡਾਕਟਰੀ ਖੋਜਾਂ ਜਿਵੇਂ ਅਮਰ ਜੀ ਨੇ ਦੱਸਿਆ ਜਾਂ ਆਪਣੇ ਨੀਤੂ ਹੁਣੀ ਵੀ ਖੁਦ ਜਾਣਦੇ ਆ ਕਿ ਕਿੰਨੀ ਜ਼ਿਆਦਾ ਲੋੜ ਹੁੰਦੀ ਆ ਬੋਡੀ ਦੀ ਡਾਕਟਰੀ ਪੜ੍ਹਾਈ ਵਾਸਤੇ। ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਜੋ ਹੋਣਾ ਉਹੋ ਹੀ ਹੋਣਾ ਆ। ਇੱਕ ਗੋਲੀ ਬਣਾਉਣ ਤੇ ਆਪਾਂ ਮਤਲਬ ਪੈਰਾਸੀਟਾਮੋਲ ਦੀ ਗੋਲੀ ਲੈਂਦੇ ਆ, ਕਿੰਨੇ ਸਾਲ ਨਿਕਲ ਗਏ ਹੋਣਗੇ ਬਣਾਉਣ ਨੂੰ। ਅਸੀਂ ਚਾਰ ਰੁਪਈਏ ਤਿੰਨ ਰੁਪਈਏ ਦਿੰਦੇ, ਕਿਤੇ ਦੇ ਗੋਲੀ ਤੇ ਸਵੇਰੇ ਤਿੰਨ ਰੁਪਈਏ ਮਰਦਾ ਪੂਰਨਾ, ਜਿਹੜੇ ਡਾਕਟਰਾਂ ਦੇ ਜਿਹੜੇ ਵਿਗਿਆਨੀਆਂ ਦੇ ਦਸ ਦਸ ਵੀਹ ਵੀਹ ਸਾਲ ਲੱਗ ਗਏ ਹੋਣੇ ਪੈਰਾਸੀਟਾਮੋਲ ਬਣਾਉਣ ਵਾਸਤੇ, ਉਹ ਸਾਡੇ ਕਿਤੇ ਜ਼ਿਹਨ ਦੇ ਵਿੱਚ ਨਹੀਂ ਆਉਂਦੇ। ਉਸੇ ਤਰ੍ਹਾਂ ਹਰਬੰਸ ਹੁਣੀ ਜਿਹੜੇ ਆ ਭੈਣ ਜੀ ਹੁਣੀ, ਇਹ ਉਸ ਦੁਨੀਆ ਦੇ ਅੰਦਰ ਜਾ ਸ਼ਾਮਲ ਹੋਏ ਆ ਜਿਹੜੀ ਦੁਨੀਆ ਲੋਕਾਂ ਨੂੰ ਸੁੱਖ ਦੇਣ ਦੇ ਵਾਸਤੇ ਆਪਣਾ ਜੀਵਨ ਵੀ ਲਾਉਂਦੀ ਆ, ਜਿਉਂਦੇ ਜਾਗਦੇ ਵੀ ਪੜ੍ਹਾਉਂਦੀ ਆ। ਤੇ ਹਰਬੰਸ ਤੇ ਮੈਨੂੰ ਲੱਗਦਾ ਭੈਣ ਜੀ ਜਿਉਂਦੇ ਜਾਗਦੇ ਵੀ ਪੜ੍ਹਾਉਂਦੇ ਗਏ ਤੇ ਆਪਣੀ ਮੌਤ ਤੋਂ ਬਾਅਦ ਵੀ ਉਹ ਅੱਜ ਇੱਕ ਡਾਕਟਰਾਂ ਦੇ ਟੀਚਰ ਦੇ ਰੂਪ ਦੇ ਵਿੱਚ ਇਸ ਥਾਂ ਦੇ ਉੱਤੇ ਇੱਕ ਲੰਮਾ ਅਰਸਾ ਜਿਹੜਾ ਉਹ ਰਹਿ।
ਤਰਕਸ਼ੀਲ ਸੁਸਾਇਟੀ ਪੰਜਾਬ ਪ੍ਰਕਾਸ਼ਨ ਵੱਲੋਂ ਦੋ ਮਾਸਕ ਮੈਗਜ਼ੀਨ ਤਰਕਸ਼ੀਲ ਪੰਜਾਬੀ ਅਤੇ ਹਿੰਦੀ ਵਿੱਚ ਛਾਪਿਆ ਜਾਂਦਾ ਹੈ। ਵਿਗਿਆਨ ਹੀ ਸੱਚ, ਤਰਕ ਅਤੇ ਜੀਵਨ ਜਾਚ। ਸਾਡਾ ਪਤਾ: ਤਰਕਸ਼ੀਲ ਭਵਨ, ਤਰਕਸ਼ੀਲ ਚੌਕ।